ਦੋਸਤੋ, ਆਪਾਂ ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਮਸ਼ਹੂਰ ਗੀਤਕਾਰ ਸਾਜਨ ਰਾਏਕੋਟੀ ਦੀ ਜ਼ਿੰਦਗੀ ਨੂੰ ਲੈ ਕੇ। ਕਿਸ ਤਰ੍ਹਾਂ ਦੀ ਜ਼ਿੰਦਗੀ ਸੀ, ਕਿਸ ਤਰ੍ਹਾਂ ਦਾ ਪਰਿਵਾਰਕ ਪਿਛੋਕੜ ਸੀ ਔਰ ਜਿੰਨੇ ਵੀ ਅੱਜ ਦੇ ਹਿੱਟ ਕਲਾਕਾਰ ਨੇ, ਜਿਹੜੇ ਕਿ ਇਸ ਸਮੇਂ ਕਰੋੜਾਂ ਦੀ ਪ੍ਰਾਪਰਟੀ ਦੇ ਮਾਲਕ ਨੇ, ਮੈਂ ਦੱਸ ਦਿਆਂ ਕਿ ਰਾਏਕੋਟੀ ਸਾਹਿਬ ਦੇ ਗੀਤਾਂ ਨੂੰ ਇਹਨਾਂ ਲੋਕਾਂ ਨੇ ਗਾਇਆ ਹੈ ਔਰ ਖੂਬ ਪੈਸਾ ਕਮਾਇਆ ਹੈ। ਪਰ ਰਾਏਕੋਟੀ ਸਾਹਿਬ ਦੀ ਜ਼ਿੰਦਗੀ ਕਿਸ ਤਰ੍ਹਾਂ ਸੀ, ਆਖਰੀ ਸਮੇਂ ਤੱਕ ਕਿਸ ਤਰ੍ਹਾਂ ਦਾ ਸੰਘਰਸ਼ ਕਰਦੇ ਰਹੇ, ਅੱਜ ਮੈਂ ਦੱਸਾਂਗਾ ਇਸ ਐਪੀਸੋਡ ਦੇ ਵਿੱਚ। ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਇਹ ਜਿਹੜੇ ਗੀਤ ਮੈਂ ਕੁਛ ਇੱਕ ਲੈਣ ਜਾ ਰਿਹਾ, ਇਹਨਾਂ ਗੀਤਾਂ ਨੂੰ ਆਪਾਂ ਸਾਰਿਆਂ ਨੇ ਸੁਣਿਆ ਹੈ। ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ, ਘੁੰਡ ਵਿੱਚ ਨਹੀਂ ਲੁਕਦੇ ਸੱਜਣਾ ਨੈਣ ਕੁਆਰੇ, ਵੇ ਮੈਂ ਭੁੱਲ ਗਈ ਮੋੜ ਤੇ ਲੰਬੀ ਸੀਟੀ ਮਾਰ ਮਿੱਤਰਾ, ਵੇ ਮੈਂ ਭੁੱਲ ਗਈ ਮੋੜ ਤੇ ਲੰਬੀ ਸੀਟੀ ਮਾਰ ਮਿੱਤਰਾ, ਸਿੱਖ ਲੈ ਕਲਹਿਰੀਆ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ, ਸਰਦੂਲ ਸਿਕੰਦਰ, ਮੁਹੰਮਦ ਸਦੀਕ, ਰਣਜੀਤ ਕੌਰ, ਜਗਮੋਹਨ ਕੌਰ, ਹੰਸਰਾਜ ਹੰਸ, ਉਹ ਕਿਹੜੀਆਂ ਆਵਾਜ਼ਾਂ ਨੇ ਜਿਨ੍ਹਾਂ ਨੇ ਇਹਨਾਂ ਦੇ ਲਿਖੇ ਹੋਏ ਗੀਤਾਂ ਨੂੰ ਨਹੀਂ ਗਾਇਆ। ਦੋਸਤੋ, ਇਸ ਖੂਬਸੂਰਤ ਗੀਤਕਾਰ ਦਾ ਨਾਮ ਹੈ ਸਾਜਨ ਰਾਏਕੋਟੀ। ਸਾਜਨ ਰਾਏਕੋਟੀ ਵੈਸੇ ਤਾਂ ਦੱਸਿਆ ਜਾ ਰਿਹਾ ਕਿ ਉਹ ਗੀਤਕਾਰੀ ਦੇ ਨਾਲ ਨਾਲ ਉਸਨੇ ਬਹੁਤ ਸਾਰੇ ਗੀਤ ਗਾਏ ਵੀ ਨੇ ਔਰ ਪੰਜਾਬੀ ਦੇ ਨਾਮਵਰ ਲੇਖਕਾਂ ਵਿੱਚੋਂ ਇੱਕ ਗੀਤਕਾਰ ਹੈ ਔਰ ਤਕਰੀਬਨ ਇਹਨਾਂ ਦੇ ਲਿਖੇ ਹੋਏ ਗੀਤ ਸਾਰੇ ਸੁਪਰ ਡੂਪਰ ਹਿੱਟ ਹੋਏ ਨੇ। ਸਾਜਨ ਰਾਏਕੋਟੀ ਦੇ ਗੀਤ ਨੂੰ ਮਾਸਟਰ ਸਲੀਮ ਨੇ ਵੀ ਗਾਇਆ ਹੈ। ਬਚਪਨ ਦੇ ਵਿੱਚ ਜਦੋਂ ਮਾਸਟਰ ਸਲੀਮ ਦੀ ਪਹਿਲੀ ਕੈਸਟ ਆਈ ਸੀ ਚਰਖੇ ਦੀ ਕੂਕ, ਉਸ ਦੇ ਵਿੱਚ ਇੱਕ ਗੀਤ ਸੀ, ਐਵੇਂ ਨਾ ਲੜਿਆ ਕਰ ਢੋਲਾ, ਮੈਂ ਤੇਰੀ ਸੇਹਰਿਆਂ ਦੇ ਨਾਲ ਵਿਆਹੀ ਹੋਈ ਹਾਂ। ਮਾਸਟਰ ਸਲੀਮ ਦੀ ਪਹਿਲੀ ਕੈਸਟ ਨਵੇਕਲੀ ਨਕੋਰ, ਉਸ ਗੀਤ ਨੂੰ ਲਿਖਿਆ ਸੀ ਸਾਜਨ ਰਾਏਕੋਟੀ ਨੇ ਔਰ ਬਾ ਕਮਾਲ ਗੀਤ ਰਿਹਾ ਸੀ। ਸਾਜਨ ਰਾਏਕੋਟੀ ਨੇ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਨੂੰ ਬੜੀ ਅਹਿਮੀਅਤ ਦਿੱਤੀ ਹੈ। ਉਹਨਾਂ ਨੇ ਪੰਜਾਬੀ ਫਿਲਮਾਂ ਲਈ ਵੀ ਲਿਖਿਆ ਹੈ, ਉਹਨਾਂ ਨੇ ਹਿੰਦੀ ਵਿੱਚ ਵੀ ਲਿਖਿਆ ਹੈ ਔਰ ਇਹਨਾਂ ਤੋਂ ਇਲਾਵਾ ਉਹਨਾਂ ਨੇ ਤੇਲਗੂ ਵਿੱਚ ਵੀ ਲਿਖਿਆ ਹੈ। ਉਹਨਾਂ ਨੇ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਲਿਖਿਆ ਹੈ। ਜਿੱਥੋਂ ਤੱਕ ਸਰਚ ਦੇ ਦੌਰਾਨ ਪਤਾ ਲੱਗਾ ਹੈ ਕਿ ਉਹਨਾਂ ਨੇ ਹਿੰਦੀ ਤੋਂ ਇਲਾਵਾ ਇੱਕ ਦੋ ਭਾਸ਼ਾਵਾਂ ਦੇ ਵਿੱਚ ਹੋਰ ਲਿਖਿਆ ਹੈ। ਔਰ ਦੋਸਤੋ, ਮੈਂ ਇੱਥੇ ਦੱਸ ਦਿਆਂ ਕਿ ਸਾਜਨ ਰਾਏਕੋਟੀ ਜੀ, ਜਿਨ੍ਹਾਂ ਦਾ ਜਨਮ ਨੌ ਜੂਨ ਉੱਨੀ ਸੌ ਸੈਂਤੀ ਨੂੰ ਪਿਤਾ ਕਰਤਾਰ ਚੰਦ, ਮਾਤਾ ਰਾਜਵੰਤੀ ਦੇ ਘਰ ਲੁਧਿਆਣੇ ਜ਼ਿਲ੍ਹੇ ਦੇ ਕਸਬਾ ਰਾਏਕੋਟ ਦੇ ਵਿੱਚ ਹੋਇਆ। ਇਸੇ ਹੀ ਪਿੰਡ ਦੇ ਵਿੱਚ ਉੱਨੀ ਸੌ ਚੁਰੰਜਾ ਵਿੱਚ ਉਹਨਾਂ ਨੇ ਦਸਵੀਂ ਕੀਤੀ। ਔਰ ਵੈਸੇ ਮੈਂ ਜਾਣਕਾਰੀ ਲਈ ਦੱਸ ਦਿਆਂ ਕਿ ਸੱਤਵੀਂ ਦੇ ਵਿੱਚ ਹੀ ਸਾਜਨ ਰਾਏਕੋਟੀ ਜੀ ਨੇ ਤੁਕਬੰਦੀ ਕਰਨੀ ਸ਼ੁਰੂ ਕਰ ਦਿੱਤੀ ਸੀ। ਔਰ ਸ਼ੁਰੂ ਸ਼ੁਰੂ ਦੇ ਵਿੱਚ ਰਾਮਲੀਲਾ ਦੀਆਂ ਸਟੇਜਾਂ ਦੇ ਉੱਪਰ ਇਹਨਾਂ ਨੂੰ ਗਾਉਣ ਦਾ ਮੌਕਾ ਮਿਲਦਾ ਹੈ ਔਰ ਉਸ ਤੋਂ ਬਾਅਦ ਹੌਲੀ ਹੌਲੀ ਥੋੜ੍ਹੇ ਜਿਹੇ ਜਵਾਨ ਹੋ ਗਏ। ਜਵਾਨ ਹੋਣ ਤੋਂ ਬਾਅਦ ਲੁਧਿਆਣੇ ਜਾ ਕੇ ਇਹਨਾਂ ਨੇ ਉਸਤਾਦ ਸ਼ਾਇਰ ਜਨਾਬ ਸਤਪਾਲ ਸ਼ੌਕ ਲੁਧਿਆਣਵੀ ਨੂੰ ਆਪਣਾ ਗੁਰੂ ਜਿਹੜਾ ਹੈ ਉਹ ਧਾਰ ਲਿਆ। ਉੱਨੀ ਸੌ ਸਤਵੰਜਾ ਵਿੱਚ ਸਾਜਨ ਗੀਤ ਲਿਖਣ ਲੱਗ ਪਿਆ ਪੂਰੀ ਤਰ੍ਹਾਂ। ਲੁਧਿਆਣੇ ਦੇ ਵਿੱਚ ਹੀ ਮਿਊਜ਼ਿਕ ਡਾਇਰੈਕਟਰ ਜਨਾਬ ਜਸਵੰਤ ਭੰਵਰਾ ਜੀ ਦੇ ਨਾਲ ਜੁੜੇ ਔਰ ਸੰਗੀਤ ਦੇ ਗੁਰੂ ਉਹਨਾਂ ਨੂੰ ਧਾਰਿਆ। ਅਸਲ ਵਿੱਚ ਸਾਜਨ ਰਾਏਕੋਟੀ ਦਾ ਨਾਮ ਹੰਸਰਾਜ ਦੱਸਿਆ ਜਾ ਰਿਹਾ ਹੈ। ਭੰਵਰਾ ਸਾਹਿਬ ਨੇ ਇਹਨਾਂ ਨੂੰ ਇੱਕ ਨਾਮ ਦਿੱਤਾ ਹੈ ਸਾਜਨ, ਔਰ ਸਾਜਨ ਨਾਮ ਭੰਵਰਾ ਸਾਹਿਬ ਨੇ ਦਿੱਤਾ ਸੀ, ਨਾਲ ਲੱਗ ਗਿਆ ਰਾਏਕੋਟ ਪਿੰਡ ਤੋਂ ਹੋਣ ਨਾਤੇ ਰਾਏਕੋਟੀ, ਸਾਜਨ ਰਾਏਕੋਟੀ। ਮਹਾਨ ਕਲਾਕਾਰ, ਸੰਗੀਤ ਨੂੰ, ਸ਼ਬਦਾਂ ਨੂੰ ਪਿਆਰ ਕਰਨ ਵਾਲਾ ਔਰ ਦੁਨੀਆ ਸੱਚਮੁੱਚ ਇਹਨਾਂ ਦੀ ਲਿਖਤ ਨੂੰ ਸਲਾਮ ਕਰਦੀ ਸੀ। ਦੱਸਿਆ ਜਾ ਰਿਹਾ ਕਿ ਸਾਜਨ ਰਾਏਕੋਟੀ ਰਾਮਲੀਲਾ ਦੇ ਨਾਲ ਨਾਲ ਨਾਟਕ ਵੀ ਕਰਿਆ ਕਰਦਾ ਸੀ ਔਰ ਉਹਨਾਂ ਨੂੰ ਨਾਟਕ ਕਰਨ ਦਾ ਵੀ ਬੜਾ ਤਜਰਬਾ ਸੀ। ਫਿਰ ਉਹਨਾਂ ਨੇ ਆਪਣੀ ਇੱਕ ਡਰਾਮਾ ਕੰਪਨੀ ਬਣਾਈ, ਉਸ ਦਾ ਨਾਮ ਉਹਨਾਂ ਨੇ ਰੱਖ ਲਿਆ ਜੀ ਕਮਲ ਡਾਂਸਿੰਗ ਕਲੱਬ। ਤਕਰੀਬਨ ਇਸ ਕਲੱਬ ਦੇ ਤਹਿਤ ਉਹਨਾਂ ਨੇ ਵੀਹ ਸਾਲ ਤੱਕ ਪ੍ਰੋਗਰਾਮ ਜਿਹੜੇ ਹੈ ਉਹ ਕੀਤੇ ਨੇ। ਉੱਨੀ ਸੌ ਇਕਾਹਠ ਦੇ ਵਿੱਚ ਸਾਜਨ ਰਾਏਕੋਟੀ ਜੀ ਦਾ ਵਿਆਹ ਪਾਇਲ ਨਿਵਾਸੀ ਦਰਸ਼ਨਾ ਦੇਵੀ ਨਾਲ ਹੋਇਆ। ਇਸ ਜੋੜੇ ਦੇ ਘਰ ਤਿੰਨ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਔਰ ਦੋਸਤੋ, ਸਾਜਨ ਦੇ ਗੀਤਾਂ ਨੂੰ ਪਿਆਰ ਮੁਹੱਬਤ ਇਸ ਕਦਰ ਮਿਲਿਆ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਜਨ ਰਾਏਕੋਟੀ ਦੀਆਂ ਸੱਤ ਕਿਤਾਬਾਂ ਆਈਆਂ ਨੇ। ਉਹਨਾਂ ਕਿਤਾਬਾਂ ਦੇ ਨਾਮ ਹੈ ਨੱਚ ਖੁੱਲ ਕੇ ਪਤਲੀਏ ਨਾਰੇ, ਧੁੱਪ ਵਰਗੀ ਮੁਟਿਆਰ, ਤੀਸਰਾ ਟਾਈਟਲ ਸੀ ਨੈਣ ਕੁਆਰੇ, ਚੌਥਾ ਸੀ ਘੱਗਰੀ ਜੀਤੋ ਦੀ, ਪੰਜਵਾਂ ਦੁੱਧ ਮੱਖਣਾ ਦੀ ਪਾਲੀ, ਛੇਵਾਂ ਮੇਰੀ ਛਾਤੀ ਤੇਰੇ ਵਾਲ ਔਰ ਸੱਤਵਾਂ ਇੱਕ ਕਹਾਣੀ। ਉੱਨੀ ਸੌ ਬਾਹਠ ਦੇ ਵਿੱਚ ਇਹਨਾਂ ਦਾ ਪਹਿਲਾ ਗੀਤ ਸਵਰਨ ਲਤਾ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਉੱਨੀ ਸੌ ਬਾਹਠ ਦੇ ਵਿੱਚ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੰਜਾਬੀ ਫਿਲਮਾਂ ਦੇ ਵਿੱਚ ਇਹਨਾਂ ਦੇ ਲਿਖੇ ਹੋਏ ਗੀਤ ਗਾਏ ਗਏ ਨੇ। ਜੀਤੋ ਫਿਲਮ, ਯਾਰੀ ਉਮਰਾਂ ਦੀ, ਚਨਾਹ ਦੇ ਕੰਢੇ ਤੇ ਆ, ਇਹ ਤਿੰਨ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਲਿਖੇ ਹੋਏ ਗੀਤ ਫਿਲਮਾਏ ਗਏ, ਰਿਕਾਰਡ ਕੀਤੇ ਗਏ। ਔਰ ਜੀਤੋ ਫਿਲਮ ਦਾ ਇੱਕ ਗੀਤ ਹਿੰਦੀ ਤੇ ਹੋਰ ਬਹੁਤ ਭਾਸ਼ਾਵਾਂ ਵਿੱਚ ਗਾਉਣ ਵਾਲੀ ਇੱਕ ਬਹੁਤ ਵੱਡਾ ਨਾਮ ਆਸ਼ਾ ਭੋਸਲੇ ਜੀ, ਸਾਜਨ ਰਾਏਕੋਟੀ ਜੀ ਦੇ ਗੀਤਾਂ ਨੂੰ ਗਾਉਣ ਦੇ ਵਿੱਚ ਜਿੱਥੇ ਪੰਜਾਬੀ ਦੇ ਬਹੁਤ ਸਾਰੇ ਕਲਾਕਾਰਾਂ ਨੇ ਗੀਤ ਗਾਇਆ, ਉੱਥੇ ਹੀ ਆਸ਼ਾ ਭੋਸਲੇ ਜੀ ਨੇ ਵੀ ਸਾਜਨ ਰਾਏਕੋਟੀ ਦਾ ਇੱਕ ਗੀਤ ਗਾਇਆ ਹੈ। ਮੈਂ ਇੱਥੇ ਦੱਸ ਦਿਆਂ ਕਿ ਸਾਜਨ ਰਾਏਕੋਟੀ ਇੱਕ ਅਜਿਹਾ ਗੀਤਕਾਰ ਹੈ ਜਿਸ ਨੇ ਆਪ ਵੀ ਗੀਤ ਗਾਏ ਨੇ ਔਰ ਬਹੁਤ ਸਾਰੇ ਇਹਨਾਂ ਦੇ ਸ਼ਾਗਿਰਦ ਵੀ ਹੋਏ ਨੇ। ਔਰ ਜੇ ਆਪਾਂ ਗੱਲ ਕਰੀਏ ਇੱਕ ਗੀਤ ਬਹਿ ਜਾ ਬਿੱਲੋ ਛਾਲ ਮਾਰ ਕੇ, ਟਾਂਗਾ ਚੱਲਿਆ ਸ਼ਹਿਰ ਕੁਰਾਲੀ, ਲੰਮੀ ਸੀਟੀ ਮਾਰ ਮਿੱਤਰਾ ਵੇ ਮੈਂ ਭੁੱਲ ਗਈ ਮੋੜ ਤੇ ਆ ਕੇ। ਔਰ ਦੋਸਤੋ, ਇਹ ਗੀਤ ਅੱਜ ਵੀ ਸਾਡੇ ਕੰਨਾਂ ਵਿੱਚ ਵੱਜਦੇ ਨੇ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਉਂਦਾ। ਇਸ ਕੈਸਟ ਦੇ ਵਿੱਚ ਇਹਨਾਂ ਦਾ ਗੀਤ ਬਾ ਕਮਾਲ ਮਾਸਟਰ ਸਲੀਮ ਨੇ ਗਾਇਆ। ਜੇ ਟੋਟਲ ਮਿਲਾ ਕੇ ਆਪਾਂ ਗੱਲ ਕਰੀਏ ਤੇ ਸਾਜਨ ਰਾਏਕੋਟੀ ਤੇਈ ਜੁਲਾਈ ਦੋ ਹਜ਼ਾਰ ਤਿੰਨ ਨੂੰ ਗਰੀਬੀ ਦੀ ਹਾਲਤ ਦੇ ਵਿੱਚ ਹਮੇਸ਼ਾ ਲਈ ਇਸ ਦੁਨੀਆ ਤੋਂ ਚਲਾ ਗਿਆ। ਉਹਨਾਂ ਦੇ ਗਾਏ ਹੋਏ ਗੀਤ ਸਾਨੂੰ ਯਾਦ ਆਉਂਦੇ ਨੇ, ਉਹਨਾਂ ਦੇ ਲਿਖੇ ਹੋਏ ਗੀਤ ਸਾਨੂੰ ਯਾਦ ਆਉਂਦੇ ਨੇ, ਜਿਨ੍ਹਾਂ ਦੇ ਗੀਤਾਂ ਨੂੰ ਸਰਦੂਲ ਸਿਕੰਦਰ ਵਰਗੇ ਕਲਾਕਾਰਾਂ ਨੇ ਗਾਇਆ, ਜਿਨ੍ਹਾਂ ਦੇ ਗੀਤਾਂ ਨੂੰ ਜਗਮੋਹਨ ਕੌਰ, ਮੁਹੰਮਦ ਸਦੀਕ, ਰਣਜੀਤ ਕੌਰ ਜੀ, ਮਾਸਟਰ ਸਲੀਮ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਗਾਇਆ। ਲੇਕਿਨ ਜਦੋਂ ਉਹਨਾਂ ਦੀ ਜ਼ਿੰਦਗੀ ਤੇ ਨਜ਼ਰ ਮਾਰਦੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੰਘਰਸ਼ ਦੇ ਵਿੱਚ ਹੀ ਗੁਜ਼ਰੀ ਹੈ। ਸ਼ਬਦ ਜ਼ਰੂਰ ਉਹਨਾਂ ਦੇ ਖੂਬਸੂਰਤ ਸੀ, ਪਰ ਆਰਥਿਕ ਤੌਰ ਤੇ ਉਹ ਅੱਗੇ ਵਧ ਨਹੀਂ ਪਾਏ। ਸਾਜਨ ਰਾਏਕੋਟੀ ਜੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਇੰਨਾ ਕੁ ਇਤਿਹਾਸ ਮਿਲਿਆ ਹੈ। ਇਹੀ ਇਤਿਹਾਸ ਦੇ ਵਿੱਚ ਦੱਸਦੇ ਹਾਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।